ਅਹ ਬਹੁਤ ਪਿਆਰੇ ਸਾਥ ਸੰਗਤ ਤੋਂ ਦੋ ਪਲ ਲਈ ਇੱਕ ਵਾਰੀ ਸ਼ਾਕ ਹੋਈਏ ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਆ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਨ੍ਹਾਂ ਨੇ ਅੱਜ ਸਾਨੂੰ ਇਹੋ ਜਿਹੇ ਢਾਡੀ ਵੀਰਾਂ ਦੇ ਦਰਸ਼ਨ ਕਰਵਾਏ ਨੇ ਯਾ ਬਲਦੇਵ ਸਿੰਘ ਵਡਾਲਾ ਜੀ ਵਰਗੀਆਂ ਸਥੀਆਂ ਨੇ ਆਕੇ ਸਾਡੇ ਇਸ ਮੌਕੇ ਦੇ ਵਿੱਚ குரு ਵਿਚਾਰਨਾ ਦੇ ਵਿੱਚੋਂ ਗੁਰਬਾਣੀ ਕੀਰਤਨ ਦੇ ਨਾਲ ਆਪ ਨੂੰ ਗੁਰੂ ਘਰ ਨਾਲ ਜੋੜਨ ਦਾ ਯਤਨ ਕੀਤਾ ਹੈ ਮੈਂ ਪੂਰੇ ਐਸਕੇਐਮ ਨਾਨ ਪੋਲਿਟਿਕਲ ਵੱਲੋਂ ਸਮੁੱਚੀਆਂ ਸੰਗਤਾਂ ਵੱਲੋਂ ਤੁਟਾਨ ਕੋ ਧੰਨਵਾਦ ਕਰਦਾ ਹੈ ਵਡਾਲਾ ਸਾਹਿਬ ਜਰਾਂ ਦਾ ਉਹਨਾਂ ਦੇ ਨਾਲ ਆਏ ਸਤਪ੍ਰੀਤ ਜੀ ਹੋਰ ਹਾਂ ਬਹੁਤ ਬਹੁਤ ਧੰਵਾਜੀ ਤੁਹਾਡਾ ਇੱਕ ਪਿਆਰੋ ਗੱਲ ਹੈ ਇਸ ਵੇਲੇ ਐਕਸਪਲੇਨ ਕਰਨ ਦਾ ਸਮਾਂ ਨਹੀਂ ਹੈ ਇਹ ਠੀਕ ਹੈ ਤੁਹਾਡਾ ਕਿਸੇ ਦਾ ਕੋਈ ਦੋਸ਼ ਨਹੀਂ ਹੈ ਅਗਰ ਉਹ ਬਰਾਲਾ ਕਰ ਲੈਂਗੇ ਤੇ ਜਿਸ ਵੇਲੇ ਮਿਹਰਲਾਹ ਸਾਹਿਬ ਸਮੂਹ ਚਾਲ ਆ ਕੇ ਬੈਠੇ ਨੇ ਤਾਂ ਜਾਇਆ ਜਾਣਾ ਸੀ ਕੋਈ ਦਿੱਕਤ ਨਹੀਂ ਇਸ ਗੱਲ 'ਚ ਇਹ ਸਾਡੇ ਵੱਲੋਂ ਉਪਰਲਾ ਨਹੀਂ ਹੋਇਆ ਇਸ ਗੱਲ ਲਈ ਅਸੀਂ ਅਕਾਲ ਪੁਰਖ ਵਾਹਿਗੁਰੂ ਤੋਂ ਤੇ ਨਾਲ ਬਡਾਲਾ ਸਾਹਿਬ ਤੋਂ ਵੀ ਇਸ ਗੱਲ ਦੀ ਮਾਫੀ ਚਾਹਾਂਗੇ ਲੇਕਿਨ ਇੱਕ ਕਲ ਜੂਰੇ ਕਿ ਬਡਾਲਾ ਸਾਹਿਬ ਤੁਸੀਂ ਗੱਲ ਕਹੀ ਹੈ ਕਿ ਜਦੋਂ ਉੱਥੇ ਦਰਸ਼ਨ ਕਰਨ ਆਉਣੇ ਹੋ ਉਹਦੇ ਦਰਸ਼ਨ ਦੇ ਦਿਆ ਕਰੋ ਉੱਥੇ ਆ ਜਾ ਕਰੋ ਐਨੂੰ ਲੱਗਦਾ ਅਸੀਂ ਤੁਹਾਡੇ ਇਹ ਬਚਨਾ ਦੇ ਉੱਤੇ ਕੋਸ਼ਿਸ਼ ਕਰਾਂਗੇ ਫੁੱਲ ਚੜਾ ਸਕੀਏ ਤੁਸੀਂ ਬਾਅਦ ਦੇ ਵਿੱਚ ਗੱਲ ਕਹੀ ਹੈ ਕਿ 5 ਦਿਨ ਉੱਥੇ ਲਾ ਦਿਓ ਅਸੀਂ ਇਸ ਗੱਲ ਦੇ ਨਾਲ ਵੀ ਤੁਹਾਡੇ ਨਾਲ ਇਤفاق ਰੱਖਦੇ ਹਾਂ ਤੁਸੀਂ 5 ਦਿਨ ਕਿਹਾ ਅਸੀਂ ਤੇ ਇਹ ਵੀ ਕਹਾਗੇ ਕਿ ਵਾਹਿਗੁਰੂ ਕਿਰਪਾ ਕਰਨ ਅਗਰ ਤਾਂ ਵਡਾਲਾ ਸਾਹਿਬ ਐਸ ਮੋਰਚੇ 'ਚੋਂ ਸਹੀ ਸਲਾਮਤ ਮੁੜ ਦੁਬਾਰਾ ਮੋਰਚਾ ਜਿੱਤ ਕੇ ਜਉਂਦੇ ਜਉਂਦੇ ਉੱਠ ਗਏ ਤਾਂ ਤੁਹਾਡੇ ਨਾਲ ਵਾਅਦਾ ਕਰਦੇ ਆਂ ਕਿ ਲੜ ਕੇ ਜਿੱਤਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿੱਤ ਕੇ ਜਾਵਾਂਗੇ ਡੱਲੇਵਾਲ ਸਾਹਿਬ ਅਸੀਂ ਕੋਈ ਤੇ ਹੈ ਦੇਖ ਸਾਨੂੰ ਫੜੋ ਕੋਈ ਕੁੱਤਾ ਨਾ ਬੋਲੇ ਨਿਹਾਲ ਅਸੀਂ ਕੋਈ ਤੁਹਾਡੇ ਤੇ एहसान ਨਹੀਂ ਕਰਨਗੇ ਸਾਡੀ ਇੱਕ ਡਿਊਟੀ ਬੰਦੀ ਹੈ ਗੁਰੂ ਦਰਸਕਾਂ ਦੇ ਨਾਲ ਅਸੀਂ ਨਿਭਾਵਾਂਗੇ ਬੋਲੇ ਸੋਨੇ ਹਾਂ ਸ੍ਰੀ ਅਕਾਲੋ ਸੁਬਹ ਦੂਸਰੀ ਕੋਈ ਕੋਈ ਮੈਂ ਚ ਕੋਈ ਜਥੇਬੰਦੀ ਸਾਡੀ ਬੈਠੀ ਹੈ ਮੈਂ ਜਥੇਬੰਦੀ ਨੂੰ ਅੱਜ ਪ੍ਰਦਾਨ ਹੋਣ ਦੇ ਨਾਤੇ ਅਪੀਲ ਕਰਦਾ ਦੋਸਤੋ ਕੁਛ ਵੀ ਹੋ ਜੇ ਅਗਰ ਜਾਨ ਚਲੀ ਵੀ ਜਾਂਦੀ ਹੈ ਤਾਂ ਮੈਂ ਤੁਹਾਡੇ ਨਾਲ ਤੋਂ ਇੱਕ ਵਾਅਦਾ ਮੰਗਦਾ ਸਾਡੇ ਗੁਰੂ ਨੂੰ ਤੁਹਾਡੀ ਲੋੜ ਹੈ ਜੋ ਬਡਾਲਾ ਸਾਹਿਬ ਨੇ ਕਿਹਾ ਇਹ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਨੂੰ ਪੂਰਾ ਕਰਨ ਦਾ ਯਤਨ ਕਰਨਾ ਵਿਸ਼ਵਾਸ ਕਰੋ ਕਿ ਇਸ ਗੱਲ ਦੇ ਉੱਤੇ ਪੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰਦਾਸ ਕਰਦੇ ਹਾਂ ਬੱਲੇਵਾਲਾ ਸਾਹਿਬ ਫਤਿਹ ਕਰਕੇ ਜਾਵਾਂਗੇ ਬਰੁਸਾਇ ਗੁਰੂ ਤੇ ਫਤਿਹ ਹੋਣੀ ਜਿੱਤ ਹੋਣੀ ਆਰ ਜਾਵਾਂਗੇ ਜਬ ਪਾਰ ਜਾਵਾਂਗੇ ਅਸੀਂ ਉਹ ਨਹੀਂ ਜੂ ਹਾਂ ਜੂ ਫਾਰਨੇ ਸਾਡੇ ਚ ਲਿਖਿਆ ਨਹੀਂ ਦੂਸਰਾ ਮੈਂ ਜਿੱਥੇ ਗੁਰੂ ਘਰ ਦਾ ਕੀਰਤਨੀ ਆ ਤੁਸੀਂ ਮੈਨੂੰ ਮਾਰਦੇ ਨੇ ਉਮਰ ਵੱਲ ਵੇਖਾਂ ਤੇ ਤੁਸੀਂ ਮੇਰੇ ਸਾਰੇ ਬਜ਼ੁਰਗ ਤੇ ਤੁਹਾਡੇ ਬਜ਼ੁਰਗਾਂ ਦੀ ਸੰਗਤ ਅੱਗੇ ਸਿਰ ਝੁਕਦਾ ਹੈ ਮੈਂ ਤੁਹਾਡੇ ਅੱਗੇ ਆਪਣੀ ਗੱਲ ਰੱਖ ਸਕਦਾ ਹਾਂ ਪਰ ਮਾਫੀ ਤੁਸੀਂ ਮੇਰੇ ਕੋ ਮੰਗੋ ਨਹੀਂ ਇਹ ਨਹੀਂ ਮੈਨੂੰ ਠੀਕ ਗੁਰੂ ਨਾਨਕ ਸਾਹਿਬ ਨੇ ਤਾਂ ਚਪੇੜਾ ਖਾਲੀਆਂ ਸੀਗੀਆਂ ਪੀਤਾ ਕੋ ਅੱਖੇ ਨਾਨਕ ਗੁੱਸਾ ਨਹੀਂ ਲੱਗਿਆ ਕਹਿੰਦੇ ਸੀ ਤੇ ਦਸਣ ਆਇਆ ਦੁਨੀਆ ਦੇ ਲੋਕੋ ਆਪਣੇ ਬਜ਼ੁਰਗਾ ਨੂੰ ਇੰਨਾ ਕੁ ਅਦਬ ਦਿਓ ਇਹ ਰੱਬ ਵਰਗੇ ਨੇ ਤੁਸੀਂ ਰੱਬ ਵੀ ਬਣ ਜਾਓ ਪਰ ਇੰਨਾ ਰੱਬ ਵਰਗੇ ਬਜ਼ੁਰਗਾ ਦੇ ਅੱਗੇ ਰੱਬ ਬਣਨ ਵਾਲੀ ਕੋਤਾਈ ਨਾ ਕਰੇ ਬੋਲੇ ਸੋਨਹਾ ਸਰੀਆ ਕਾਲ ਇਸ ਲਈ ਥੇ ਤੁਸੀਂ ਸਾਡੇ ਵੱਡੇ ਵਡੇਰੇਓ ਅਦਬ ਦਿੰਨੇ ਆ ਤੁਸੀਂ ਸਾਡੇ ਕੋ ਮਾਫੀ ਦੇ ਸ਼ਬਦ ਨਹੀਂ ਮੈਨੂੰ ਮੈਂ ਵਾਰ-ਵਾਰ ਚਲੋ ਨਹੀਂ ਕਹਿੰਦਾ ਸਤਿਗੁਰੂ ਕਿਰਪਾ ਕਰੇ ਸਾਡੇ ਸਿਰ ਤੇ ਹੱਥ ਰੱਖਿਓ ਤੁਹਾਡੀ ਫਤਿਹ ਸਾਡੀ ਫਤਿਹ ਤੁਹਾਡੇ ਕਰਕੇ ਸਾਡੀ ਫਤਿਹ ਤੇ ਮਹਾਰਾਜ ਜੀ ਕਹਿੰਦੇ ਨੇ ਨਹੀਂ ਕਿ ਕਿਰਪਾ ਕੇ ਸਜੇ ਹਮ ਹੈ ਗੁਰੂ ਰਹਿਮਤ ਕਰਨ ਅਰਦਾਸ ਕਰਦਾ ਹੈ ਕਿ ਤੁਹਾਨੂੰ ਛੇਤੀ ਤੋਂ ਛੇਤੀ ਤੁਰੰਤ ਮਹਾਰਾਜ ਫਤਿਹ ਜਾਬੀਆਂ ਬਖਸ਼ਣ ਅਸੀਂ 328 ਪਾਵਨ ਸਰੂਪ ਮਹਾਰਾਜ ਜੀ ਦੇ ਅਦਬ ਵਾਸਤੇ ਉਸਤਾ ਵੀ ਇਨਸਾਫ ਜਿਹੜਾ ਲੈ ਸਕੀਏ ਪਹਿਲਾਂ ਤੇ ਮੰਨਣ ਨੂੰ ਕੋਈ ਤਿਆਰ ਨਹੀਂ ਸੀ ਹੁਣ ਤਾਂ ਜਿਹੜੀ ਗੱਲ ਅਸੀਂ 10 ਸਾਲ ਤੋਂ ਕਹਿ ਰਹੇ ਸਾਂ ਅੱਜ ਉਹ ਸੱਚ ਹੋ ਗਈ ਪੰਥ ਵੀ ਕਹਿ ਰਿਹਾ ਤੇ ਗੁਰੂ ਕਿਰਪਾ ਕਰਨ ਮੇਰੇ ਵੱਲੋਂ ਅਗਰ ਤੁਹਾਨੂੰ ਕੋਈ ਗੱਲ ਕੀਤੀ ਮਾੜੀ ਮੋਟੀ ਵੀ ਲੱਗੀ ਹੋਵੇ ਮੈਂ ਜ਼ਰੂਰ ਮਾਫੀ ਮੰਗ ਸਕਦਾ ਤੁਸੀਂ ਨਹੀਂ ਇਸ ਲਈ ਤੁਸੀਂ ਬਜ਼ੁਰਗੋ ਵੱਡੇ ਹੋ ਅਤਬਕਰਦਾ ਹੈ ਗੁਰੂ ਰਹਿਮਤ ਕਰੇ ਤੁਹਾਨੂੰ ਸਿੱਤ ਜਾਬੀਆਂ ਪਿਆਰ ਚੜ੍ਹਦੀ ਕਲਾ ਬਖਸ਼ੇ ਜੇ ਨੌਜਵਾਨਾਂ ਦੀ ਪੰਥ ਨੂੰ ਜ਼ਰੂਰਤ ਹੈ ਤੇ ਬਜ਼ੁਰਗਾਂ ਦੀ ਵੀ ਜ਼ਰੂਰਤ ਹੈ ਬੁੱਢੇ ਦਲ ਤੋਂ ਬਿਨਾ ਮਾਈ ਬਾੜਾ ਸਾਡੇ ਆ ਜਿਹੜੀਆਂ ਮਤਾਮਾਂ ਨੇ ਮਾਈ ਬਾੜਾ ਤੇ ਬੁੱਢਾ ਦਲ ਹੀ ਖਾਲਸੇ ਦੀ ਜਿੰਦ ਜਾਨ ਸੀ ਤਰਨਾ ਗਲਤਾਂ ਲੜਦਾ ਸੀ ਇਸ ਲਈ ਇਹ ਵਾਹਿਗੁਰੂ ਤੁਹਾਨੂੰ ਸਮਰੱਥਾ ਦੇਵੇ ਅਸੀਂ ਕਈ ਵਾਰੀ ਕਹਿ ਦਿੰਦੇ ਨਾ ਆ ਬੁੱਢਿਆਂ ਨੂੰ ਗਲੋਂ ਲਾ ਲੋ ਉਹਨਾਂ ਨੂੰ ਲਾਓ ਨਾ ਜਿਹੜੇ ਬੈਰੀ ਨੇ ਜਿਹੜੇ ਤੁਹਾਡੇ ਪੰਥ ਲਈ ਮਰ ਰਹੇ ਨੇ ਇੰਨੇ ਸਾਲਾਂ ਤੋਂ ਉਹਨਾਂ ਤੋਂ ਤਾਂ ਸਿੱਖਿਆ ਜਾਂਦਾ ਹੈ ਬਾਪੂ ਆ ਲੀਕ ਖਿੱਚ ਦੇ ਮੈਂ ਵੱਟ ਪਾਉਣੀ ਏ ਪਰ ਮੈਨੂੰ ਪਤਾ ਜਦੋਂ ਤੂੰ ਲਕੀਰ ਖੇਚ ਦਿੱਤੀ ਮੇਰੀ ਵੱਟ ਵਿੰਗੀ ਨਹੀਂ ਹੋਣੀ ਇਹ ਸਿੱਧੀ ਜਾ ਕੇ ਲੱਗਣੀ ਅਗਲੇ ਪਾਸੇ ਇਸ ਲਈ ਤੁਹਾਡੀ ਵੀ ਜ਼ਰੂਰਤ ਹੈ ਤੇ ਸਤਿਗੁਰੂ ਤੁਹਾਨੂੰ ਸਿੱਤ ਜਾਬੀਆਂ ਬਖਸ਼ਣ ਜਿਹੜੇ ਤੁਸੀਂ ਨਿਸ਼ਾਨੇ ਮਿੱਥੇ ਨੇ ਉਹ ਜਿਉਂਦੇ ਜੀ ਵੇਖ ਕੇ ਜਾਣੇ ਸੁਣ ਨਹੀਂ ਮੌਤੇ ਕਾਲੀਏ ਅਸੀਂ ਅਜੇ ਨਹੀਂ ਮਰਨਾ ਕੰਮ ਥਾ ਤੇਰੇ ਗੋਚਰਾ ਪਰ ਅਜੇ ਨਹੀਂ ਕਰਨਾ ਉਹ ਹੈਗਾ ਆ ਪਰ ਅਜੇ ਨਹੀਂ ਅਜੇ ਮੰਜ਼ਿਲ ਨੂੰ ਫਤਿਹ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ